ਬੀਜੇਪੀ ਦਾ ਹੁੰਦਾ ਤੇ ਛੱਡ ਦਿੰਦੇ, ਤੀਜੀ ਵਾਰ ਕਿਉਂ ਲਾਉਂਦੇ? ਇਹ ਸਾਨੂੰ ਦੱਸਦੇ ਨੇ ਤੁਸੀਂ ਨੌਕਰੀ ਦਾ ਕੀ ਕਰਨਾ, ਤੁਸੀਂ ਸਾਡੇ ਗੁਲਾਮ ਹੋ, ਤੁਹਾਨੂੰ ਜੱਜ ਕਿਉਂ ਬਣਾਈਏ?
ਜੀ। ਅਸਲ ਗੱਲ ਇਹ ਵੀ ਜੱਜ ਨਹੀਂ ਬਣਾਉਣੇ,
ਵੀ ਤੁਹਾਨੂੰ ਆ ਆ ਬਾਣਾ ਪਾ ਕੇ ਤੇ ਤੁਹਾਨੂੰ ਇਸ ਬਾਣੇ ਦੇ ਨਾਲ ਜੱਜ ਬਣਾ ਪਾ ਕੇ ਕਿਰਪਾਨ ਵਾਲਾ ਬਣਾ ਕੇ ਪਾ ਦਈਏ, ਰਾਜ ਹੋਵੇ ਸਾਡਾ। ਉਧਰ ਤੇ ਆਂਦਾ ਮੈਂ ਖਾਲਸਾ ਲੈਣਾ, ਇੰਜ ਕਰਨਾ, ਮੈਂ ਉਹ ਕਰਨਾ, ਤੇ ਸ਼ਾਦੀ ਕਰਾਉਣ ਦਾ ਨੂੰ ਚਾਅ ਕਿੱਧਰ ਚੜਿਆ ਸੀ?
ਜੀ।
ਇਹ ਬਦਨਾਮੀ ਹੈ ਆਪਣੀ। ਉਹ ਉੱਥੇ ਬੈਠੀ ਏ, ਉਹਦਾ ਬਹਿਣਾ ਹੱਕ ਨਹੀਂ।
ਨਹੀਂ ਭਾਈ ਸਾਹਿਬ, ਜਿਹੜੀ ਤੁਸੀਂ ਗੱਲ ਹੁਣ ਬੋਲ ਰਹੇ ਹੋ, ਤੁਹਾਡੇ ਵੀ ਲੋਕ ਵਿਰੋਧ ਕਰਨਗੇ ਫਿਰ।
ਵਿਰੋਧ ਯਾਰ ਕਰੋ, ਸੱਚ ਤੇ ਬੋਲਣਾ ਪੈਣਾ।
ਹੂੰ
ਇਹਦੇ ਵਿੱਚ ਵਿਰੋਧ ਵਾਲੀ ਕਿਹੜੀ ਗੱਲ ਹੈ? ਬੇਇੱਜ਼ਤੀ ਹੈ ਸਾਡੀ।
ਤੁਹਾਨੂੰ ਵੀ ਕਮੈਂਟ ਗਲਤ ਕਰਨਗੇ ਵੀ ਅੰਮ੍ਰਿਤਪਾਲ ਦਾ ਵਿਰੋਧ ਕਰ ਰਹੇ।
ਉਹ ਕਰੀ ਜਾਣ। ਨਹੀਂ, ਮੈਂ ਇਸ ਚੀਜ਼ ਦਾ ਵਿਰੋਧ ਕਰਾਂਗਾ। ਜਿਹੜੀ ਗੱਲ ਨਹੀਂ ਫੱਬਦੀ, ਆਪਣੀ ਨੂੰਹ ਧੀ ਏ, ਉਹ ਘਰ ਬਵੇ, ਪਿੰਡ ਆਪਣੇ ਬਵੇ, ਉੱਥੇ ਕੀ ਕੰਮ ਹੈ?
ਹੂੰ ਜੀ।
ਇਹ ਮੈਂ ਜ਼ਰੂਰ ਆਖਾਂਗਾ, ਸੰਗਤ ਨੂੰ ਵੀ ਆਖਾਂਗਾ ਵੀ ਸਾਡੀ ਇੱਜ਼ਤ ਕੋਈ ਹੈ ਤੇ ਨਹੀਂ, ਇੱਜ਼ਤ ਅੱਗੇ ਨਹੀਂ ਉਹ ਛੱਡਦੇ ਪਏ।
ਹੂੰ ਜੀ ਜੀ।
ਤੇ ਇਹ ਵੀ ਇੱਕ ਸਾਡਾ ਜਲੂਸ ਨਿਕਲਿਆ ਟਕੇ ਟਕੇ ਦਾ। ਉਧਰ ਤੇ ਤੂੰ ਕੰਮ ਚੁੱਕਿਆ ਤੇ ਤੈਨੂੰ ਸ਼ਾਦੀ ਕਰਾਉਣ ਦਾ ਕਿੱਧਰ ਚਾਅ ਚੜਿਆ ਹੈ?
ਹੂੰ
ਇਹਦਾ ਮੈਨੂੰ ਅਜੇ ਤੱਕ ਵੀ ਭਰਮ ਹੈ ਤੇ ਵੀ ਇਹ ਉਹਨੇ ਕਿਉਂ ਇਹ ਕੰਮ ਕੀਤਾ। ਤੇ ਸਾਬਣ ਦੀਆਂ ਗਾਚੀਆਂ ਨੇ ਤੇ ਨਹੀਂ, ਸਾਬਣ ਦੀ ਗਾਚੀ ਵਿੱਚੋਂ ਕੱਟ ਕੇ ਤੇ ਵਿੱਚ ਫੀਮ ਕਰ ਦਿੰਦੇ ਹਨ ਅੰਦਰ।
ਜੀ। ਜੀ। ਹੂੰ ਹੂੰ
ਜਿੰਨੀਆਂ ਸਾਬਣ ਦੀਆਂ ਗਾਚੀਆਂ ਹੋਣੀਆਂ ਨਾ, ਉਹਨੂੰ ਕੱਟ ਕੇ ਉਹ ਉਹ ਇੰਨੀ ਫੀਮ ਜਾਂਦੀ ਹੈ ਅੰਦਰ। ਅੰਦਰ ਕਿਹੜੀ ਚੀਜ਼ ਨਹੀਂ ਅੰਦਰ, ਇੰਨੀ ਗੋਲੀ ਇੱਥੇ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਇੰਨੀ ਗੋਲੀ ਅੰਦਰ ਜਾਂਦੀ ਹੈ ਨਾ ਜੀ, ਇੰਨਾ ਕੁਝ ਜਾਂਦਾ, ਕੋਈ ਡੱਕਣ ਵਾਲਾ ਨਹੀਂ, ਕਿਸੇ ਦੀ ਤਾਕਤ ਨਹੀਂ ਡੱਕਦੀ ਜੀ। ਇਸੇ ਗੱਲ ਦਾ ਚੱਕਰ ਸਤਾਈ ਨੇ ਤੇ ਉਹਨੂੰ ਸਤਾਇਆ ਹੈ।
ਹੂੰ
ਜਿਹੜੀ ਸਤਾਈ ਤਰੀਕ ਹੈ ਨਾ, ਪੰਜਾਬ ਦੇ ਵਿੱਚ ਸਤੇ ਪਏ ਨੇ ਉਹ।
ਹੂੰ
ਇਹ ਕੋਈ ਖੇਡ ਨਹੀਂ ਵੀ ਵਾਰਸ ਵਾਲੇ ਬਣ ਜਾਣਗੇ।
ਵਿਰੋਧ
ਇੱਕ ਵਕੀਲ ਨੇ ਐਡੀ ਕਿਤਾਬ ਕੱਢੀ ਹੈ, ਉਹਨੇ ਬੈਂਚ ਦੇ ਵਿੱਚ ਚੁੱਕ ਕੇ ਰੱਖੀ।
ਜੀ।
ਉਹਨੇ ਆਖਿਆ ਜੀ ਮੈਂ ਦਸ ਲੱਖ ਰੁਪਈਆ ਦਿਆਂਗਾ,
ਜੀ।
ਇਸ ਕਿਤਾਬ ਦੇ ਵਿੱਚ ਕਾਊਂਟਰ ਕਰਨ ਦਾ ਕਿਸੇ ਨੂੰ ਹੱਕ ਹੋਵੇ, ਕਿਸੇ ਪੁਲਿਸ ਨੂੰ ਨਜਾਇਜ਼ ਬੰਦੇ ਨੂੰ ਅੰਦਰ ਦੇਣ ਦਾ ਹੱਕ ਹੋਵੇ, ਹਾਂ, ਤੇ ਜਿਹੜਾ ਆ ਐਨ ਐਸ ਏ ਲਾਉਣ ਦਾ ਕੋਈ ਹੋਵੇ, ਮੈਨੂੰ ਇਹਦੇ 'ਚ ਕੱਢ ਕੇ ਕਾਨੂੰਨ ਦੇ ਵਿੱਚ ਵਿਖਾ ਦਿਓ ਨਾ, ਮੈਂ ਦਸ ਲੱਖ ਇਨਾਮ ਦਿਆਂਗਾ।
ਐਨਕਾਊਂਟਰ। ਜੀ। ਅੱਛਾ, ਐਨ ਐਸ ਏ ਵੀ ਉਹਦੇ ਚ ਨਹੀਂ ਹੈਗਾ।
ਉਹ ਬੰਦਾ ਨਹੀਂ ਮੰਨਦਾ ਇਹਨਾਂ ਦੀ ਗੱਲ, ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਦੀ।
ਹੂੰ
ਉਹ ਉੱਥੇ ਹੀ ਖੜਾ ਜਿੱਥੇ ਹੀ ਸੀ।
ਜੀ।
ਉਹਨਾਂ ਮਰ ਜਾਵਾਂਗਾ ਮੈਂ, ਇੱਥੇ ਹੀ ਸ਼ਹੀਦੀ ਪਾ ਜਾਂ ਭਾਵੇਂ, ਪਰ ਮੈਂ ਆਪਣੇ ਮੂੰਹ ਇਹ ਨਹੀਂ ਆਖਾਂਗਾ ਵੀ ਮੈਂ ਇਹ ਗੱਲ ਤੁਹਾਡੀ ਮੰਨਾਂਗਾ ਨਹੀਂ।
ਹੂੰ ਜੀ।
ਸਾਡੇ ਲੋਕ ਵੀ ਨਾ ਲੱਤਾਂ ਖਿੱਚਣ ਵਾਲੇ ਨੇ, ਅਕਲ ਇਹਨਾਂ ਨੂੰ ਵੀ, ਇਹਨਾਂ ਨੂੰ ਇਹ ਵੀ ਪਤਾ ਹੈ ਵੀ ਸਰਕਾਰ ਸਾਡੇ ਨਾਲ ਕੀ ਕਰਦੀ ਹੈ। ਸਰਕਾਰ ਆਖੇ ਕੱਲ੍ਹ ਨੂੰ ਇਹਨੇ ਸਾਈਨ ਕਰ ਦਿੱਤੇ ਨੇ ਜੀ, ਮੈਂ ਖਾਲਸਾ ਰਾਜ ਹੀ ਨਹੀਂ ਮੰਗਦਾ ਜੀ।
ਸੋ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦੋਸਤੋ, ਤੁਹਾਡੇ ਨਾਲ ਰੂਬਰੂ ਕਰਨ ਜਾ ਰਹੇ ਹਾਂ। ਬਾਪੂ ਗੁਲਜ਼ਾਰ ਸਿੰਘ ਹੋਰੀ ਹੈਗੇ ਨੇ, ਪੰਥ ਅਕਾਲੀ ਲਹਿਰ ਦੇ ਆਗੂ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਪ੍ਰਧਾਨ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੂੰ ਲੋਕਾਂ ਨੇ ਖਡੂਰ ਸਾਹਿਬ ਤੋਂ ਐਮਪੀ ਚੁਣਿਆ ਹੈਗਾ। ਸੋ ਉਸ ਉਹਨਾਂ ਦੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਇੱਕ ਗੱਲ ਬਹੁਤ ਪ੍ਰਚਲਿਤ ਕੀਤੀ ਜਾ ਰਹੀ ਹੈ ਵੀ ਭਾਈ ਅੰਮ੍ਰਿਤਪਾਲ ਜਿਹੜੇ ਹੈਗੇ ਨੇ ਐਮਪੀ ਖਡੂਰ ਸਾਹਿਬ ਦੇ, ਜੇਲ੍ਹ ਦੇ ਵਿੱਚ ਨਸ਼ਾ ਲੈਂਦੇ ਨੇ। ਕਹਿੰਦੇ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਉਹ ਤਾਂ ਪ੍ਰਧਾਨ ਮੰਤਰੀ ਬਾਜੇ ਨੇ ਇਹਨੇ ਗੱਲ ਕਹੀ ਵੀ ਅੰਮ੍ਰਿਤਪਾਲ ਤਾਂ ਜੇਲ੍ਹ ਦੇ ਵਿੱਚ ਟਰੋਮਾਡੋਲ ਗੋਲੀਆਂ ਵੀ ਲੈਂਦੇ, ਨਸ਼ੇ ਵੀ ਲੈਂਦੇ, ਸਭ ਕੁਝ ਲੈ ਰਹੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਵਿਚਾਰ ਚਰਚਾ ਤੇ ਮੇਰੇ ਨਾਲ ਬਾਪੂ ਗੁਲਜ਼ਾਰ ਸਿੰਘ ਹੈਗੇ ਨੇ ਤੇ ਵੀਡੀਓ ਨੂੰ ਤੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਬਾਪੂ ਗੁਲਜ਼ਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜਿਹੜੀ ਸਾਡੀ ਗੱਲਬਾਤ ਕੌਮ ਦੀ, ਪੰਜਾਬ ਦੀ ਹਰ ਥਾਂ ਤੇ ਪਹੁੰਚਾਉਂਦੇ ਆ।
ਭਾਈ ਸਾਹਿਬ ਜੀ, ਜਿਹੜੇ ਪਿਛਲੇ ਸਮੇਂ ਦੇ ਵਿੱਚ ਦੁਬਈ ਤੋਂ ਜਿਹੜੇ ਭਾਈ ਅੰਮ੍ਰਿਤਪਾਲ ਆਏ ਸੀਗੇ, ਜਿਨ੍ਹਾਂ ਨੂੰ ਐਮਪੀ ਬਣਾਇਆ ਗਿਆ ਖਡੂਰ ਸਾਹਿਬ ਤੋਂ, ਸੋ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ ਅੰਮ੍ਰਿਤ ਸੰਚਾਰ ਨਸ਼ੇ ਦੇ ਵਿਰੋਧ ਵਿੱਚ, ਤੇ ਉਹਨਾਂ ਨੇ ਬੜੀ ਗੱਲ ਠੋਕ ਕੇ ਕਹੀ ਹੈ ਵੀ ਪੰਜਾਬ ਦੀ ਜਿਹੜੀ ਨੌਜਵਾਨੀ ਖਤਮ ਹੋ ਰਹੀ ਹੈ।
ਹਾਂਜੀ,
ਅੰਮ੍ਰਿਤਪਾਲ ਦੇ ਪਿੱਛੇ ਲੋਕ ਨੌਜਵਾਨੀ ਲੱਗੀ ਵੀ ਸੀਗੀ, ਕਿਉਂਕਿ ਲੋਕਾਂ ਨੂੰ ਕੁਝ ਸਿੱਧਾ ਰਸਤਾ ਵੀ ਮਿਲ ਰਿਹਾ ਸੀਗਾ। ਗੱਲ ਇੱਥੇ ਕਰਦੇ ਹਾਂ ਵੀ ਜਿਸ ਤਰ੍ਹਾਂ ਉਹਨਾਂ ਨੇ ਇਹ ਲੜਾਈ ਵਿੱਢੀ ਸੀਗੀ, ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਚੁੱਕ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਦਿੱਤਾ।
ਹੂੰ
ਹੁਣ ਤਿੰਨ ਸਾਲਾਂ ਤੋਂ ਐਨਐਸਏ ਐਨਐਸਏ ਲੱਗੀ ਉਹਨਾਂ ਤੇ। ਹੁਣ ਜਿਹੜੇ ਕਹਿੰਦੇ ਵੀ ਜਿਹੜੇ ਉਹਨਾਂ ਦੇ ਆਪਣੇ ਲੋਕ ਸੀਗੇ, ਪ੍ਰਧਾਨ ਮੰਤਰੀ ਬਾਜੇ ਕੇ ਜਾਂ ਹੋਰ ਕੁਝ ਉਹਨਾਂ ਦੇ ਆਗੂ ਸੀਗੇ ਜਿਹੜਾ ਉਹਨਾਂ ਦੇ ਨਾਲ ਸੀਗੇ, ਵਰਕਰ ਸੀਗੇ ਲੋਕ, ਕਹਿੰਦੇ ਵੀ ਉਹ ਇਲਜ਼ਾਮ ਲਾਉਂਦੇ ਨੇ ਆਪਣੇ ਅੰਮ੍ਰਿਤਪਾਲ ਤੇ ਵੀ ਉਹ ਤਾਂ ਜੇਲ੍ਹ ਦੇ ਵਿੱਚ ਹੀ ਟਰੋਮਾਡੋਲ ਗੋਲੀਆਂ ਵੀ ਲੈਂਦੇ, ਨਸ਼ਾ ਵੀ ਕਰਦੇ ਆ।
ਹਾਂਜੀ।
ਸੋਸ਼ਲ ਮੀਡੀਆ ਤੇ ਇਹ ਗੱਲ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ। ਤੁਹਾਨੂੰ ਵੀ ਲੱਗਦਾ ਵੀ ਇਸ ਦੇ ਪਿੱਛੇ ਕੀ ਸਾਜ਼ਿਸ਼ ਕੀ ਹੈ?
ਵੇਖੋ ਜੀ, ਜਿਹੜਾ ਬੰਦਾ ਨਾ ਜਾਨਵਰ ਹੈ ਕੋਈ ਵੀ, ਇਹਦੇ ਇਨਸਾਨ ਹੈ, ਜਿਹੜਾ ਵੀ ਕਿਸੇ ਦੇ ਕਬਜ਼ੇ ਵਿੱਚ ਆ ਜਾਂਦਾ, ਜਿਹੜਾ ਜਿਹੜੀ ਵੀ ਚੀਜ਼ ਬੜੀ ਬੜੀ ਜ਼ਹਿਰੀਲੀ ਚੀਜ਼ ਹੁੰਦੀ ਏ, ਉਹ ਜਦੋਂ ਉਹਨੂੰ ਕਾਬੂ ਕੀਤਾ ਜਾਂਦਾ, ਗੁਲਾਮੀ ਵਿੱਚ ਉਹਨੂੰ ਬੱਧਾ ਜਾਂਦਾ, ਜਕੜਿਆ ਜਾਂਦਾ, ਉਹ ਵੱਡੇ ਵੱਡੇ ਜਾਨਵਰ ਵੀ ਕੰਬਦੇ ਨੇ ਫਿਰ ਉਹਨਾਂ ਤੋਂ।
ਜੀ ਹਾਂਜੀ, ਜੀ, ਜੀ,
ਮਤਲਬ ਉਹ ਕੰਮ ਕਿਵੇਂ ਜਾਨਵਰਾਂ ਤੋਂ ਲਈ ਜਾਂਦਾ ਇੱਕ ਬੰਦਾ।
ਜੀ।
ਅਜੇ ਉਹ ਜਾਨਵਰ ਹੁੰਦਾ ਬੜੀ ਬੜੀ ਤਾਕਤ ਵਾਲਾ ਹੁੰਦਾ ਹੈ, ਹੋਰ ਬੜੇ ਬੜੇ ਸੱਪ, ਬੜਾ ਕੁਛ ਹੁੰਦਾ।
ਜੀ ਜੀ।
ਜਿਹੜਾ ਬੰਦਾ ਉਹਨਾਂ ਦੇ ਇੱਕ ਕਾਬੂ ਆ ਗਿਆ, ਇਹ ਉਹਦੇ ਬਾਰੇ ਜੋ ਵੀ ਸਰਕਾਰ ਬੋਲੀ ਜਾਏ, ਇਹ ਅਮਲ ਖਾਂਦਾ ਹੈ, ਗੋਲੀਆਂ ਖਾਂਦਾ ਹੈ, ਉਹਨਾਂ ਦਾ ਪ੍ਰਾਪੋਗੰਡਾ ਚੱਲੀ ਜਾਣਾ।
ਜੀ,
ਉਸ ਉਸ ਗੱਲ ਨੂੰ ਆਪਾਂ ਨੂੰ ਨਹੀਂ ਮੰਨਣਾ ਚਾਹੀਦਾ।
ਹੂੰ
ਸਰਕਾਰ ਬੜਾ ਕੁਛ ਕਰਦੀ ਹੁੰਦੀ ਹੈ। ਸਰਕਾਰ ਨੇ ਉਹਨੂੰ ਪਿੰਜਰੇ 'ਚ ਸੱਟਿਆ ਹੈ, ਉਹ ਸਰਕਾਰ ਦੇ ਬੜਾ ਕੁਛ ਆਖੇਗੀ, ਸਰਕਾਰ ਆਖੇਗੀ ਕੱਲ੍ਹ ਨੂੰ ਇਹਨੇ ਸਾਈਨ ਕਰ ਦਿੱਤੇ ਨੇ ਜੀ, ਮੈਂ ਖਾਲਸਾ ਰਾਜ ਹੀ ਨਹੀਂ ਮੰਗਦਾ ਜੀ, ਮੈਂ ਇੰਝ ਨਹੀਂ ਕਰਦਾ ਜੀ, ਮੈਂ ਅਮਲ ਖਾਨਾ ਵਾਂ ਜੀ, ਮੈਂ ਆ ਉਹ ਚੱਲਦਾ ਹੁੰਦਾ। ਇਹ ਇਹ ਹੁਣ ਦਾ ਨਹੀਂ, ਪਿੱਛੇ ਵੀ ਇਹੀ ਹਾਲ ਸੀ ਭਾਈ।
ਜੀ।
ਜਦੋਂ ਸ਼ਬੇਗ ਸਿੰਘ ਨੂੰ ਤੇ ਸ਼ਬੇਗ ਸਿੰਘ ਦੇ ਪੁੱਤਰ ਸੁਭਾਗ ਸਿੰਘ ਨੂੰ ਅੱਡੋ ਅੱਡ ਕੀਤਾ ਸੀ ਇਹਨਾਂ ਜ਼ਕਰੀਆ ਖਾਨ ਨੇ, ਤੇ ਬੜੇ ਤਸੱਈਏ ਦਿੱਤੇ, ਤੇ ਉਹਨਾਂ ਨੇ ਆਖਿਆ ਤੇਰਾ ਪੁੱਤਰ ਨਾ ਸਾਡੀ ਗੱਲ ਮੰਨ ਗਿਆ, ਮੁਸਲਮਾਨ ਹੋਣ ਨੂੰ ਤਿਆਰ ਹੋਇਆ, ਅਜੇ ਉਹਨੇ ਮੰਨਿਆ ਨਹੀਂ ਸੀ।
ਜੀ ਜੀ। ਹੂੰ ਹੂੰ
ਉਹਨੂੰ ਡਰਾਉਣ ਕਰਕੇ ਸਿੱਖ ਕੌਮ ਨੂੰ ਬੜਾ ਕੁਛ ਇਹ ਗੱਲਾਂ ਦੇ ਨਾਲ, ਇਹ ਗੱਲਾਂ ਬੇਸਮਝੀਆਂ ਬੇਸੁਣੀਆਂ ਸਾਨੂੰ ਕਰ ਦੇਣੀਆਂ ਚਾਹੀਦੀਆਂ।
ਜੀ।
ਸਿੱਖ ਦੇ ਬੱਚੇ ਨੂੰ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਇਹੀ ਆਖਣਾ ਚਾਹੀਦਾ ਸਾਡਾ ਬਹਾਦਰ ਬੰਦਾ ਹੈ, ਉਹ ਨਹੀਂ ਇਹ ਕੰਮ ਕਰਦਾ। ਸਾਰਿਆਂ ਨੂੰ ਮੈਂ ਤੇ ਇਹੀ ਬੇਨਤੀ ਕਰਨਾ, ਇਹ ਝੂਠ ਸਰਕਾਰਾਂ ਮਾਰਦੀਆਂ ਹੁੰਦੀਆਂ ਨੇ।
ਜੀ।
ਤੇ ਉਹਨੇ ਆਖਿਆ ਵੀ ਮੇਰੇ ਪੁੱਤਰ ਨੂੰ ਇੱਕ ਵਾਰ ਮਿਲਾਓ,
ਹੂੰ
ਤੇ ਪੁੱਤਰ ਉਹਦੀ ਬੜੀ ਭੈੜੀ ਹਾਲਤ ਕੀਤੀ। ਤੈਨੂੰ ਪਤਾ ਜਿਵੇਂ ਤੁਹਾਨੂੰ ਪਤਾ ਜੀ, ਜਿਵੇਂ ਇਹ ਕਰਦੇ ਨੇ ਕੁੱਟ ਮਾਰ, ਜਿਵੇਂ ਚਰਖੜੀਆਂ ਤੇ ਚਾੜਦੇ ਨੇ, ਉਹ ਸਮਾਂ ਉਹੀ ਹੈ।
ਜੀ,
ਤੇ ਉਹਨੇ ਮਤਲਬ ਪੁੱਤਰ ਆਪਣੇ ਨੂੰ ਮਿਲਣ ਗਿਆ ਤੇ ਉਹਨੇ ਆਪਣੇ ਪਿਓ ਦੇ ਪੈਰੀਂ ਹੱਥ ਲਾਣ ਲਾਣ ਲੱਗਾ, ਤੇ ਅੰਗੂਠਾ ਉਹਨਾਂ ਲਾਇਆ ਮੱਥੇ 'ਚ
ਹੂੰ ਜੀ। ਹੂੰ
ਮਹਾਰਾਜ ਨੂੰ ਯਾਦ ਕਰਕੇ, ਪਾਤਸ਼ਾਹ ਨੂੰ ਬਲ ਦੇਈਂ। ਇਹ ਜਿਹੜੀ ਇਹ ਗੱਲ ਤੁਰਕਾਂ ਦੇ ਨੇ, ਇਹ ਗੱਲ ਨਹੀਂ ਹੋਣੀ ਚਾਹੀਦੀ।
ਹੂੰ ਜੀ।
ਉਹਨੇ ਆਖਿਆ ਬਣਾ ਕੇ ਵਿਖਾਓ ਇਹਨੂੰ ਮੁਸਲਮਾਨ ਮੇਰੇ ਪੁੱਤਰ ਨੂੰ, ਤੁਸੀਂ ਕੌਣ ਹੁੰਦੇ ਹੋ? ਇਹ ਅੱਜ ਤੋਂ ਨਹੀਂ, ਇਹ ਪਹਿਲਾਂ ਵੀ ਇਸੇ ਤਰ੍ਹਾਂ ਚੱਲਦਾ ਹੈ। ਇਹਨਾਂ ਗੱਲਾਂ ਤੇ ਮੈਂ ਸਿੱਖ ਕੌਮ ਨੂੰ ਇਹ ਗੱਲ ਆਖਾਂਗਾ ਵੀ ਇਹਨਾਂ ਗੱਲਾਂ ਦਾ ਨਹੀਂ ਇਤਬਾਰ ਕਰਨਾ ਚਾਹੀਦਾ। ਉਹ ਖਾਂਦਾ ਹੈ ਕਿ ਨਹੀਂ ਖਾਂਦਾ, ਇਹ ਸਾਨੂੰ ਸਮਝਣਾ ਚਾਹੀਦਾ, ਇਹਨੂੰ ਝੂਠ ਸਮਝੋ।
ਜੀ। ਇੱਥੇ ਭਾਈ ਸਾਹਿਬ ਸਵਾਲ ਹੈਗਾ ਵੀ ਜਿਹੜੇ ਲੋਕ ਨਾਲ ਸੀਗੇ ਭਾਈ ਅੰਮ੍ਰਿਤਪਾਲ, ਐਮਪੀ ਅੰਮ੍ਰਿਤਪਾਲ ਦੇ ਨਾਲ, ਪ੍ਰਧਾਨ ਮੰਤਰੀ ਬਾਜੇਕੇ ਜਾਂ ਹੋਰ ਜਿੰਨੇ ਸੀਗੇ, ਉਹ ਅੱਜ ਅੱਜ ਕੱਲ੍ਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੈਗੇ ਨੇ। ਸੋਸ਼ਲ ਮੀਡੀਆ ਤੇ ਇੱਕ ਚਾਰਜ ਸ਼ੀਟ ਜਿਹੜੀ ਉਹ ਉੱਥੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਗੱਲ ਕਹਿੰਦੇ ਵੀ ਜਿਹੜੇ ਪ੍ਰਧਾਨ ਅੰਮ੍ਰਿਤਪਾਲ ਦੇ ਸਾਥੀ ਨੇ, ਉਹਨਾਂ ਦੇ ਬਿਆਨ ਹੈ, ਉਹਨਾਂ ਨੇ ਗੱਲ ਕਹੀ ਹੈ ਵੀ ਇਹ ਸਾਰੀ ਵਿੱਚ ਡਿਟੇਲ ਲਿਖੀ ਹੈ ਵੀ ਆ ਆ ਉਹ ਅੰਮ੍ਰਿਤਪਾਲ ਜਿਹੜਾ ਨਸ਼ੇ ਕਰ ਰਿਹਾ।
ਉਹ ਤੇ ਜੀ ਤੁਹਾਨੂੰ ਫਿਰ ਵੀ ਦੱਸਿਆ ਮੈਂ, ਬਿਆਨ ਉਹ ਫਿਰ ਸਾਹਮਣੇ ਦੇਣ ਮੀਡੀਆ ਦੇ ਦੀਵਾਨ, ਫਿਰ ਆਖਣ ਵੀ ਹਾਂ ਵੀ ਦੱਸੋ ਵੀ ਤੁਸੀਂ ਆਹ ਗੱਲ ਆਖੀ ਹੈ, ਫੇਰ ਮੰਨਾਂਗੇ ਨਾ ਅਸੀਂ।
ਹੂੰ ਜੀ, ਜੀ,
ਉਹਦੇ ਲੈਟਰ ਤੇ ਬੜਾ ਕੁਝ ਬਣਾ ਲੈਣਗੇ, ਉਹ ਕੋਈ ਝੂਠ ਦੀ ਦੁਕਾਨ ਕਿਤੋਂ ਲਾਹਮੇ ਖਰੀਦਣਾ ਹੁੰਦਾ ਕੁਛ, ਉਹਦੇ ਬੜਾ ਕੁਝ ਬਣਾ ਸਕਦੇ ਨੇ।
ਹੂੰ ਜੀ।
ਇਹ ਇਹਨਾਂ ਗੱਲਾਂ ਨਾਲ ਨਹੀਂ, ਮੈਂ ਫੇਰ ਕੌਮ ਨੂੰ ਆਖਾਂ ਦਾ ਹੱਥ ਬੰਨ੍ਹ ਕੇ ਬਈ ਇਹਨਾਂ ਗੱਲਾਂ ਦਾ ਅਸਰ ਆਪਣੇ ਤੇ ਨਹੀਂ ਹੋਣਾ ਚਾਹੀਦਾ।
ਹੂੰ
ਉਹਨੇ ਜਵਾਨਾਂ ਲਈ ਕੀਤੀ ਹੈ, ਜਿਵੇਂ ਵੀ ਹੈ ਉਹ ਜਵਾਨ ਹੈ, ਇਸ ਲਈ ਉਹ ਸਿੱਖਾਂ ਕੌਮ ਦਾ ਭਲਾ ਚਾਹੁੰਦਾ ਤੇ ਤਾਂ ਕਰਕੇ ਅੰਦਰ ਇਹ ਨਹੀਂ ਕਦੇ ਦਾ ਖੱਚ ਹੁੰਦਾ ਤੇ ਕਦੇ ਦਾ ਬਾਹਰ ਆ ਜਾਂਦਾ।
ਜੀ।
ਉਹ ਬਿਲਕੁਲ ਆਪਣੇ ਟਿਕਾਣੇ ਖੜਾ ਆ।
ਭਾਈ ਸਾਹਿਬ, ਜਿਹੜੇ ਲੋਕ ਪੰਜਾਬ ਦੇ ਹੈਗੇ ਨੇ, ਕਈ ਇਹੋ ਜਿਹੇ ਲੋਕ ਜਿਹੜੀ ਲੀਡਰ ਨੇ ਜਾਂ ਰਾਜਨੀਤਿਕ ਨੇ ਜਾਂ ਧਾਰਮਿਕ ਲੀਡਰ ਨੇ, ਕਹਿੰਦੇ ਨੇ ਵੀ ਉਹ ਤਾਂ ਜਿਹੜਾ ਅੰਮ੍ਰਿਤਪਾਲ ਹੈਗਾ ਬੀਜੇਪੀ ਦਾ ਠੋਕਿਆ ਬੰਦਾ ਹੈ ਕਹਿੰਦੇ।
ਜਿਵੇਂ ਜਿਵੇਂ ਅਮਲ ਖਵਾਉਂਦੇ ਨੇ ਐਵੇਂ ਉਹ ਆਕਰ ਦੇ ਨਾਲ ਤੇ ਨਹੀਂ ਨਾ।
ਹੂੰ
ਬੀਜੇਪੀ ਦਾ ਹੁੰਦਾ ਤੇ ਛੱਡ ਦਿੰਦੇ, ਤੀਜੀ ਵਾਰ ਕਿਉਂ ਲਾਉਂਦੇ? ਇੱਕ ਰਾਂ ਲਾਈ ਸਨੇ ਤੇ ਸਬਰ ਨਾ ਆ ਜਾਂਦਾ, ਉਹ ਇੱਕ ਰਾਂ ਵੀ ਨਹੀਂ ਲੱਗਣੀ ਜੇ ਬੀਜੇਪੀ ਦੇ ਹੁੰਦੇ।
ਜੀ।
ਯਾਰ ਇਹ ਕੋਈ ਖੇਡ ਹੈ?
ਹੂੰ।
ਬੀਜੇਪੀ ਦਾ ਬੰਦਾ ਹੋਵੇ ਤੇ ਉਹ ਤੇ ਅੰਦਰ ਦਿੱਤਾ ਹੋਵੇ, ਇਹ ਕੀ ਫਿਰ ਹੋ ਸਕਦਾ? ਤੀਜੀ ਵਾਰੀ ਉਹਦੇ ਤੇ ਲਾ ਦੇਣਾ ਐਡਾ ਜ਼ੁਲਮ, ਤੇ ਅਜੇ ਬੀਜੇਪੀ ਦਾ। ਇਹ ਲੋਕ ਜਿਹੜੇ ਨੇ ਆਪਣੇ, ਇਹਨਾਂ ਤੋਂ ਵੀ ਬਾਰੇ ਬਾਰੇ ਜਾਈਏ, ਇਹਨਾਂ ਬਹਿ ਕੇ ਨਾ ਦਿਮਾਗ ਨਾਲ ਸੋਚਣਾ ਨਹੀਂ ਬਈ ਕਹਿਣ ਕੀ ਲੱਗੇ ਆ, ਬਈ ਅਸੀਂ ਜੇ ਨਹੀਂ ਕੁਛ ਕਰ ਸਕਦੇ ਤੇ ਮੇਰੇ ਵਰਗਾ ਨਾ ਕੁਛ ਕਰ ਸਕੇ, ਚੁੱਪ ਕਰਕੇ ਬਹਿ ਜੇ, ਮਾੜਾ ਬਿਆਨ ਤੇ ਨਾ ਦੇ।
ਹੂੰ
ਇਹ ਸਾਡੇ ਲੋਕ ਵੀ ਨਾ ਲੱਤਾਂ ਖਿੱਚਣ ਵਾਲੇ ਨੇ, ਅਕਲ ਇਹਨਾਂ ਨੂੰ ਵੀ, ਇਹਨਾਂ ਨੂੰ ਇਹ ਵੀ ਪਤਾ ਹੈ ਵੀ ਸਰਕਾਰ ਸਾਡੇ ਨਾਲ ਕੀ ਕਰਦੀ ਹੈ, ਵੀ ਫਿਰ ਵੀ ਅਸੀਂ ਆਪਣੇ ਬੰਦੇ ਦੀ ਮਿੱਟੀ ਭੰਨੀ ਜਾਵਾਂਗੇ।
ਹੂੰ ਭਾਈ ਸਾਹਿਬ, ਸਾਡੇ ਹੀ ਲੀਡਰ ਜਿਹੜੇ ਸਾਡੇ ਸਿੱਖ ਲੀਡਰ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਗੁਰਪ੍ਰੀਤ ਹਰੀ ਨਾਂ ਦਾ ਕਤਲ ਜਿਹੜਾ ਅੰਮ੍ਰਿਤਪਾਲ ਨੇ ਹੀ ਕਰਵਾਇਆ।
ਹਾਂਜੀ, ਵੇਖੋ ਜੀ, ਜਦੋਂ ਤੁਹਾਨੂੰ ਅੱਗੇ ਵੀ ਦੱਸਿਆ, ਪਿੰਜਰੇ 'ਚ ਫਸਿਆ ਜੋ ਮਰਜ਼ੀ ਉਹਦੇ ਤੇ ਥੋਪ ਸਕਦੇ ਨੇ, ਜੋ ਮਰਜ਼ੀ ਬਣਾ ਸਕਦੇ ਨੇ। ਕਤਲ ਉਹ ਵਿਚਾਰਾ ਅੰਦਰ ਏ, ਉਹਨੇ ਕਤਲ ਕਾਹਦੇ ਲਈ ਕਰਾਉਣਾ?
ਜੀ।
ਉਹਦੇ ਕੋਲ ਕੀ ਏਡਾ ਕੀ ਉਹਨੂੰ ਦਿੱਤਾ ਇਹਨੇ ਜਿਹਦੇ ਨਾਲ ਉਹਨੇ ਕਤਲ ਬਾਹਰ ਕਰਨੇ? ਕਿੰਨਾ ਕੁ ਉਹਦੇ ਬੰਦੇ ਆਖੇ ਟੁਰਦੇ ਨੇ ਪਏ।
ਕਹਿੰਦੇ ਵੀ ਉਹਦੇ ਕੋਲ ਭਾਈ ਅੰਮ੍ਰਿਤਪਾਲ ਦੇ ਗੁੱਝੇ ਭੇਦ ਸੀਗੇ।
ਉਹ ਨਹੀਂ, ਇਹ ਫੋਕੀਆਂ ਗੱਲਾਂ ਨੇ ਜੀ, ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਇਸ ਤਰ੍ਹਾਂ ਨਹੀਂ ਹੋ ਸਕਦਾ।
ਹੂੰ ਹੂੰ
ਇਹ ਤੇ ਉਹਨਾਂ ਅੰਦਰ ਰੱਖਣ ਦਾ ਬਹਾਨਾ ਹੈ ਕਿ ਉਹਨਾਂ ਨੂੰ ਕੇਸ ਉਹਨਾਂ ਉੱਤੇ ਥੋਪੀ ਜਾਣੇ ਨੇ, ਅਜੇ ਹੋਰ ਪਤਾ ਨਹੀਂ ਕਿੰਨਾ ਕੁਛ ਉਹਨਾਂ ਕਰਨਾ।
ਜੀ। ਹੂੰ
ਜਦੋਂ ਮੰਨਦਾ ਨਹੀਂ ਇਹਨਾਂ ਦੀ ਗੱਲ ਤੇ ਇਹਨਾਂ ਕੇਸ ਹੀ ਪਾਈ ਜਾਣੇ ਨੇ। ਉਹ ਬੰਦਾ ਨਹੀਂ ਮੰਨਦਾ ਇਹਨਾਂ ਦੀ ਗੱਲ, ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਦੀ।
ਹੂੰ
ਉਹ ਉੱਥੇ ਹੀ ਖੜਾ ਜਿੱਥੇ ਹੀ ਸੀ।
ਜੀ।
ਉਹਨਾਂ ਮਰ ਜਾਵਾਂਗਾ ਮੈਂ ਇੱਥੇ ਹੀ ਸ਼ਹੀਦੀ ਪਾ ਜਾਂ ਭਾਵੇਂ, ਪਰ ਮੈਂ ਆਪਣੇ ਮੂੰਹ ਇਹ ਨਹੀਂ ਆਖਾਂਗਾ ਵੀ ਮੈਂ ਇਹ ਗੱਲ ਤੁਹਾਡੀ ਮੰਨਾਂਗਾ ਨਹੀਂ।
ਹੂੰ ਜੀ।
ਤੇ ਫਿਰ ਕੀ ਉੱਥੇ ਝੂਠ ਹੀ ਮਾਰੀ ਜਾਣ, ਝੂਠ ਹੀ ਤੇ ਸਾਡੇ ਲੋਕਾਂ ਨੂੰ ਸਮਝ ਕਰਨੀ ਚਾਹੀਦੀ ਹੈ।
ਹੂੰ
ਫਿਰ ਮੈਂ ਤੁਹਾਡੇ ਰਾਹੀਂ ਆਨਾ, ਸਾਡੇ ਲੋਕਾਂ ਨੂੰ ਹੋਸ਼ ਕਰਨੀ ਚਾਹੀਦੀ। ਸਾਡੇ ਲੋਕਾਂ ਨੂੰ ਨਹੀਂ ਇਹੋ ਜਿਹੀ ਬਕਵਾਸ ਫੱਬਦੀ ਮੂੰਹ, ਮਾੜਾ ਬਚਨ ਨਹੀਂ ਕੱਢਣਾ ਚਾਹੀਦਾ।
ਜੀ। ਜੀ।
ਝੂਠ ਨਹੀਂ ਬੋਲਣਾ ਚਾਹੀਦਾ, ਨਾਲ ਝੂਠ ਬੋਲੀ ਜਾਓ, ਉਹ ਜੀ ਇੰਨੇ ਅਮਲ ਖਾਂਦਾ।
ਜੀ।
ਇੱਥੇ ਬੜਾ ਕੁਛ ਹੈ ਜੀ। ਇਹ ਲੋਕ ਏਡੇ ਮਾੜੇ ਨੇ ਨਾ, ਕਈ ਸਿੱਖ ਕੌਮ ਦੇ ਉਹ ਵੀ ਦੁਸ਼ਮਣ ਬਣੇ ਸਿੱਖ ਹੀ, ਬਗੈਰ ਸੋਚ ਤੋਂ ਹੀ।
ਹੂੰ
ਪਤਾ ਨਹੀਂ ਉਹਨੂੰ ਗੱਫਾ ਮਿਲ ਜਾਂਦਾ, ਕੋਈ ਚਾਰ ਰੁਪਈਏ ਮਿਲ ਜਾਂਦੇ, ਕੋਈ ਰੋਟੀ ਦਾ ਟੁਕੜਾ ਮਿਲ ਜਾਂਦਾ, ਤੇ ਉਹਨਾਂ ਨੇ ਡੰਡ ਲਾਈ ਏ। ਉਹ ਇਹੋ ਜਿਹਾ ਕੋਈ ਆਵੇ ਤੇ ਉਹਨੂੰ ਚਾਰਜ ਆਕਾਸ਼ ਤੇ ਦਿੰਦੇ ਨੇ ਜੀ, ਵੇਖੋ ਜੀ ਅੰਮ੍ਰਿਤਪਾਲ ਖਾ ਰਿਹਾ ਹੈ ਜੀ, ਗੋਲੀਆਂ ਖਾ ਰਿਹਾ ਹੈ ਜੀ। ਉਹ ਭੌਂਕਣ ਵਾਲੇ ਨੇ, ਉਹਨਾਂ ਦਾ ਕੀ ਕਰੀਏ ਦੱਸੋ?
ਭਾਈ ਸਾਹਿਬ, ਇੱਕ ਸਵਾਲ ਹੈ ਵੀ ਜਿਹੜੀ ਅਹ, ਗੁਰਪ੍ਰੀਤ ਹਰੀਨੌ ਦਾ ਕਤਲ ਹੋਇਆ, ਉਹਦੇ ਭਰਾ ਜਿਹੜਾ ਸੀਗਾ, ਉਹਦੀ ਤੇ ਭਾਈ ਅੰਮ੍ਰਿਤਪਾਲ ਦੀ ਇੱਕ ਆਡੀਓ ਵਾਇਰਲ ਹੋਈ ਸੀ, ਤੁਸੀਂ ਵੀ ਸੁਣੀ ਹੋਵੇਗੀ।
ਹੂੰ।
ਉਹਦੇ ਵਿੱਚ ਇਹ ਗੱਲ ਕਹੀ ਕਿ ਅੰਮ੍ਰਿਤਪਾਲ ਇਹ ਗੱਲ ਕਹਿ ਰਿਹਾ ਵੀ ਇੰਨੇ ਕਿਲੋ ਜਿਹੜਾ ਸੋਨਾ ਸੀਗਾ ਇਸ ਜਗ੍ਹਾ ਨੱਪਿਆ ਸੀਗਾ, ਇੰਨੇ ਕਰੋੜ ਰੁਪਏ ਇੱਥੋਂ ਲਏ, ਇੰਨੇ ਇੱਥੋਂ ਦਿੱਤੇ, ਇੰਨੇ ਇੱਥੋਂ ਲਏ। ਉਹ ਕਹਿੰਦਾ ਵੀ ਉਹਦੇ 'ਚ ਸਾਡਾ ਸਾਡਾ ਵੀ ਹਿੱਸਾ ਸੀਗਾ।
ਨਹੀਂ ਜੀ,
ਉਹ ਕਹਿੰਦਾ ਇਹ ਵਾਕਿਆ ਵੀ ਜਿਹੜੀ ਆਡੀਓ ਸੀਗੀ, ਇਹ ਆਡੀਓ ਬਣਾਈ ਗਈ ਹੈ ਜਾਂ ਮਤਲਬ ਕਿ ਇਹ ਸੱਚਾਈ ਹੈ?
ਉਹ ਨਹੀਂ ਜੀ ਨਹੀਂ, ਉਹ ਇਹ ਬੜਾ ਕੋਈ ਇਹ ਬਣਾ ਲੈਂਦੇ ਯਾਰ, ਇੱਥੇ ਸਾਡੇ ਮੁੰਡੇ ਇਹੋ ਜਿਹੀਆਂ ਬੜੀਆਂ ਬਣਾ ਲੈਂਦੇ, ਇਹ ਮੋਬਾਈਲ ਦੇ ਵਿੱਚ ਕਮਾਲ ਹੋ ਜਾਂਦੀ ਹੈ।
ਜੀ।
ਇਹ ਬਣਾਉਣ ਲੱਗਿਆ ਕਿਹੜਾ ਹੁਣ ਚਿਰ ਲੱਗਦਾ, ਜਿਹੜੇ ਪੜ੍ਹੇ ਲਿਖੇ ਜੋ ਮਰਜ਼ੀ ਬਣਾ ਕੇ ਪਾਈ ਜਾਓ।
ਹੂੰ
ਏਡੀ ਊਡੀ ਇਹ ਉਹ ਉਹਦੀ ਗੱਲ ਨਹੀਂ, ਇਹ ਕੋਲੋਂ ਬਣਾ ਬਣਾ ਕੇ ਚੜਾਈ ਮੈਨੂੰ ਪਟੇ।
ਜੀ।
ਇਹ ਇਸ ਤਰ੍ਹਾਂ ਨਹੀਂ ਹੋ ਸਕਦਾ। ਕਿੱਡੇ ਤੁਸੀਂ ਸਿਆਣੇ ਹੋ, ਇੱਕ ਬੰਦਾ ਅੰਦਰ ਉਹਨੂੰ ਹੋਸ਼ ਵਿੱਚ ਰਹਿਣਾ ਪੈਂਦਾ ਵੀ ਮੈਂ ਅੱਗੇ ਫਸਿਆ, ਤੇ ਇਹ ਇਹੋ ਜਿਹੀ ਗੱਲ ਨਹੀਂ ਹੁੰਦੀ ਜਿਹੜੀ ਇਹ ਕਰਦੇ ਨੇ ਪਏ, ਬਿਲਕੁਲ ਝੂਠੀਆਂ ਉਹ ਬਣਾ ਸਕਦੇ ਨੇ।
ਜੀ। ਜੀ।
ਇਹ ਜਿਹੜਾ ਮੋਬਾਈਲ ਚੀਜ਼ ਹੀ ਇਹ ਜਿਹੜਾ ਚੱਲਦਾ ਨਾ ਤੁਹਾਡਾ ਆ, ਇਹਦੇ 'ਚ ਬੜਾ ਕੁਝ ਬਣਦਾ ਪਿਆ, ਬੜਾ ਕੁਝ ਹੀ ਚੱਲਦਾ ਪਿਆ ਜਿਹਦਾ ਖਬਰ ਹੀ ਨਹੀਂ, ਪਤਾ ਹੀ ਨਹੀਂ ਲੱਗਦਾ ਕੀ ਲੋਕ ਕਰਦੇ ਨੇ।
ਜੀ।
ਪਰ ਇਹ ਝੂਠ ਬਣਾਈ ਜਾਂਦੇ ਨੇ ਬਿਲਕੁਲ ਹੀ, ਤੇ ਇਹਦੇ 'ਚ ਝੂਠ ਉਹਨਾਂ ਦੇ ਬਣਾਉਣਾ ਹੀ ਬਣਾਉਣਾ ਜੀ।
ਜੀ ਜੀ ਭਾਈ ਸਾਹਿਬ, ਸਵਾਲ ਕਰਦੇ ਹਾਂ ਵੀ ਭਾਈ ਅੰਮ੍ਰਿਤਪਾਲ ਐਮਪੀ ਸਾਹਿਬ ਜਿਹੜੇ ਹੈਗੇ ਨੇ ਖਡੂਰ ਸਾਹਿਬ ਦੇ, ਤੀਜੀ ਵਾਰੀ ਐਨਐਸਏ ਲੱਗੀ ਉਹਨਾਂ ਤੇ, ਤੀਜਾ ਸਾਲ ਜਾ ਰਿਹਾ ਐਨਐਸਏ ਨੂੰ।
ਹਾਂਜੀ। ਹਾਂਜੀ। ਹਾਂਜੀ।
ਉਹ ਇੱਕ ਹੁਣ ਭਾਈ ਅੰਮ੍ਰਿਤਪਾਲ ਸੁਪਰੀਮ ਕੋਰਟ ਦਾ ਰੁਖ ਕਰ ਰਹੇ, ਐਨਐਸਏ ਨੂੰ ਚੁਣੌਤੀ ਦੇਣ ਜਾ ਰਹੇ।
ਹੂੰ।
ਤੁਹਾਨੂੰ ਕੀ ਲੱਗਦਾ ਉੱਥੋਂ ਕੁਝ ਰਾਹਤ ਮਿਲਣ ਵਾਲੀ ਹੈ?
ਵੇਖੋ ਜੀ, ਜੇ ਤੇ ਹਿਸਾਬ ਲਾਈਏ ਇਸ ਸਰਕਾਰ ਦਾ, ਜਿੰਨੇ ਹਾਈ ਕੋਰਟ, ਸੁਪਰੀਮ ਕੋਰਟ ਜੋ ਕੁਝ ਵੀ ਹੈ, ਮੰਤਰੀਆਂ ਦੇ ਬੱਝੇ ਹੋਏ ਨੇ, ਉਹ ਬੰਦੇ ਉਹਨਾਂ ਲਾਏ ਨੇ ਜਿਨ੍ਹਾਂ ਨੇ ਗੱਲ ਮੰਨਣੀ ਹੈ।
ਜੀ। ਜੀ। ਜੀ।
ਕਾਨੂੰਨ ਕੋਈ ਨਹੀਂ ਜੇ ਇੱਥੋਂ ਦਾ। ਜੇ ਤੁਸੀਂ ਕਾਨੂੰਨ ਦਾ ਆਸਰਾ ਲਵੋ ਨਾ, ਝੂਠੀ ਗੱਲ ਹੈ।
ਜੀ।
ਕਾਨੂੰਨ ਕੱਲ ਪਰਸੋਂ ਮੈਂ ਵੇਂਹਦਾ ਹਾਂ, ਕੱਲ ਦੀ ਕੋਈ ਵੀਡੀਓ ਪਰਸੋਂ ਦੀ, ਉਹਦਾ ਨਾਮ ਹੀ ਮੈਂ ਭੁੱਲ ਗਿਆ। ਇੱਕ ਵਕੀਲ ਨੇ ਐਡੀ ਕਿਤਾਬ ਕੱਢੀ ਹੈ, ਉਹਨੇ ਬੈਂਚ ਦੇ ਵਿੱਚ ਚੁੱਕ ਕੇ ਰੱਖੀ।
ਜੀ।
ਉਹਨੇ ਆਖਿਆ ਜੀ ਮੈਂ ਦਸ ਲੱਖ ਰੁਪਈਆ ਦਿਆਂਗਾ,
ਜੀ।
ਇਸ ਕਿਤਾਬ ਦੇ ਵਿੱਚ ਕਾਊਂਟਰ ਕਰਨ ਦਾ ਕਿਸੇ ਨੂੰ ਹੱਕ ਹੋਵੇ, ਕਿਸੇ ਪੁਲਿਸ ਨੂੰ ਨਜਾਇਜ਼ ਬੰਦੇ ਨੂੰ ਅੰਦਰ ਦੇਣ ਦਾ ਹੱਕ ਹੋਵੇ।
ਐਨਕਾਊਂਟਰ।
ਹਾਂ, ਤੇ ਜਿਹੜਾ ਆ ਐਨਐਸਏ ਲਾਉਣ ਦਾ ਕੋਈ ਹੋਵੇ, ਮੈਨੂੰ ਇਹਦੇ 'ਚ ਕੱਢ ਕੇ ਕਾਨੂੰਨ ਦੇ ਵਿੱਚ ਵਿਖਾ ਦਿਓ।
ਜੀ। ਐਨਐਸਏ ਵੀ ਉਹਦੇ ਚ ਨਹੀਂ ਹੈਗਾ
ਨਾ, ਮੈਂ ਦਸ ਲੱਖ ਇਨਾਮ ਦਿਆਂਗਾ।
ਜੀ।
ਕੋਈ ਵਕੀਲ ਉਹਨੇ ਬਾਂਹ ਖੜੀ ਕਰਕੇ ਆਖਿਆ ਕੋਈ ਜਦੋਂ ਕਾਨੂੰਨ ਦੀਆਂ ਤੇ ਧੱਜੀਆਂ ਹੀ ਉਡਾ ਦਿੱਤੀਆਂ ਨੇ, ਕਾਨੂੰਨ ਉਹਨੇ ਇੱਥੇ ਹੈ ਨਾ, ਜੋ ਉਹ ਕਰ ਰਹੇ ਨੇ, ਉਹਦਾ ਕਾਨੂੰਨ ਵੱਖਰਾ ਏ, ਦੇਸ਼ ਦਾ ਕਾਨੂੰਨ ਨਹੀਂ ਚੱਲਦਾ ਪਿਆ।
ਜੀ।
ਐਵੇਂ ਭੁਲੇਖਾ ਨਾ ਕਰਿਆ ਜੇ ਵੀ ਯਾਰ ਸਾਡੇ ਚਾਲੀ ਸਾਲ ਹੋ ਗਏ ਨੇ ਲੋਕਾਂ ਸਾਹਮਣੇ ਇਹਨਾਂ ਹਿੰਦੂਆਂ ਨੇ ਬੱਚੇ ਸਾਡੇ ਮਾਰੇ, ਬੀਬੀਆਂ ਦਿੱਲੀ 'ਚ, ਕਾਨਪੁਰ, ਕਿੱਡੇ ਸ਼ਹਿਰਾਂ 'ਚ ਗੱਡੀਆਂ 'ਚ ਲਾ ਲਾ ਕੇ ਫੌਜੀ ਮਾਰੇ, ਉਹ ਪੱਟੀ ਵੱਜੀ ਹੈ, ਉਹ ਕਾਨੂੰਨ ਹੈ?
ਜੀ ਹੂੰ
ਇੱਥੇ ਕਾਨੂੰਨ ਦਾ ਨਾ ਨਾਂ ਲਵੋ।
ਬਿਲਕੁਲ ਜੀ। ਅਗਲੇ ਸਵਾਲ ਤੇ ਆਉਣੇ ਆ ਭਾਈ ਸਾਹਿਬ ਜੀ। ਜਿਸ ਤਰ੍ਹਾਂ ਮੁਕਤਸਰ ਸਾਹਿਬ ਦੀ ਧਰਤੀ ਤੋਂ ਅਕਾਲੀ ਦਲ ਵਾਰਸ ਪੰਜਾਬ ਦਾ ਆਗਾਜ਼ ਹੋਇਆ ਸੀਗਾ, ਤਰਨਤਾਰਨ ਦੇ ਵਿੱਚ ਜਿਮਨੀ ਚੋਣ ਵੀ ਹੋਣ ਜਾ ਰਹੀ ਹੈ, ਉੱਥੇ ਇੱਕ ਉਮੀਦਵਾਰ ਵੀ ਹੋ ਸਕਦਾ ਦੇਣਗੇ।
ਹੂੰ
ਤੁਹਾਨੂੰ ਕੀ ਲੱਗਦਾ ਹੈ ਵੀ ਦੋ ਹਜ਼ਾਰ ਸਤਾਈ ਤੱਕ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਪਾਰਟੀ ਹੈ, ਭਾਈ ਅੰਮ੍ਰਿਤਪਾਲ ਦੇ ਜਥੇਬੰਦੀ ਵੱਲੋਂ ਬਣਾਈ ਗਈ ਹੈ, ਇਹਦਾ ਭਵਿੱਖ ਕੀ ਹੋ ਸਕਦਾ ਹੈ?
ਇਹ ਸਤਾਈ ਦਾ ਹੀ ਤੇ ਸਾਰਾ ਸਿਆਪਾ ਪਿਆ ਆ। ਅੱਜ ਜ਼ਮੀਨਾਂ ਕੋਏ ਤਾਂ ਹੀ ਹੋ ਰਹੀਆਂ ਨੇ, ਨਹੀਂ ਬਣਦੇ ਅਗਲਿਆਂ।
ਜੀ ਜੀ।
ਇਸੇ ਗੱਲ ਦਾ ਚੱਕਰ ਸਤਾਈ ਨੇ ਤੇ ਉਹਨੂੰ ਸਤਾਇਆ ਹੈ।
ਹੂੰ
ਜਿਹੜੀ ਸਤਾਈ ਤਰੀਕ ਹੈ ਨਾ, ਪੰਜਾਬ ਦੇ ਵਿੱਚ ਸਤੇ ਪਏ ਨੇ ਉਹ।
ਹੂੰ
ਇਹ ਕੋਈ ਖੇਡ ਨਹੀਂ ਵੀ ਵਾਰਸ ਵਾਲੇ ਬਣ ਜਾਣਗੇ।
ਵਿਰੋਧ ਵਿਰੋਧੀ ਸੱਤੇ ਪਏ ਨੇ।
ਹਾਂ, ਲੋਕੀ ਇਹ ਜਿਹੜੀ ਨਹੀਂ, ਜਿਹੜੀ ਸਰਕਾਰ ਹੈ ਉਹ ਸਤੀ ਪਈ ਹੈ ਬਈ ਜੇ ਅੰਮ੍ਰਿਤਪਾਲ ਜਿੱਤ ਗਿਆ ਨਾ ਤੇ ਅਜੇ ਉਹਨੇ ਕੌਮ ਵਾਸਤੇ ਕਰਨਾ ਵੀ ਕੁਛ ਨਹੀਂ, ਸਰਕਾਰ ਨਹੀਂ ਕੁਛ ਕਰਨ ਦਿੰਦੀ ਹੁੰਦੀ।
ਹਾਂ, ਕੇਂਦਰ ਪੰਜਾਬ ਦੋਨੋਂ ਹੀ ਡਰੀਆਂ ਪਈਆਂ ਨੇ।
ਹਾਂਜੀ, ਦੋਵੇਂ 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 ਜਿੰਨੇ ਲੋਕ ਨੇ ਯਾਰ, ਇਹ ਕਾਂਗਰਸੀ ਲਾ ਲੈ, ਜਿੰਨੇ ਇਹ ਕਾਂਗਰਸੀ ਦੀ ਵੀ ਭੂਲ ਹੈ ਜਿਹਦੀ ਥੋੜਾ ਜਿਹਾ ਚਿਰ ਜਿੰਨੇ ਨੇ ਨਾ ਲੀਡਰ, ਤੂੰ ਵੇਂਦਾ ਰਹੋ ਬਣਦਾ ਕੀ ਹੈ।
ਕੇਂਦਰ ਸਰਕਾਰ ਕੇਂਦਰ ਤੇ ਦੋਵੇਂ ਡਰੀਆਂ ਪਈਆਂ ਨੇ। ਜੀ ਜੀ ਹੂੰ
ਜੇ ਪੰਜਾਬ ਦੇ ਵਿੱਚ ਇਹ ਕੰਮ ਹੋ ਗਿਆ, ਇਹਨਾਂ ਇਹਨਾਂ ਵੀ ਸਾਡੇ ਨਾਲ ਧੱਕੇ ਖਾਣੇ ਨੇ।
ਹੂੰ
ਅਜੇ ਇਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ।
ਇੱਥੇ ਭਾਈ ਸਾਹਿਬ ਇੱਕ ਮੈਂ ਸਵਾਲ ਕਰਦਾ, ਜਿਵੇਂ ਪੰਜਾਬ ਦੀਆਂ ਜੇਲ੍ਹਾਂ 'ਚ ਕਹਿੰਦੇ ਵੀ ਅੰਦਰ ਨਸ਼ਾ ਵਿਕਦਾ ਵੀ ਹੈ ਤੇ ਨਸ਼ਾ ਲੋਕ ਖਾਂਦੇ ਵੀ ਹੈ, ਤੇ ਜਿਵੇਂ ਭਾਈ ਅੰਮ੍ਰਿਤਪਾਲ ਤੇ ਐਮਪੀ ਸਾਹਿਬ ਤੇ ਇਲਜ਼ਾਮ ਲੱਗਦੇ ਵੀ ਨਸ਼ਾ ਕਰਦਾ ਹੈ, ਇਹਦਾ ਮਤਲਬ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵੀ ਨਸ਼ਾ ਜਾਂਦਾ ਹੈ?
ਹਾਂਜੀ ਹਾਂਜੀ, ਵੇਖੋ ਜੀ, ਨਸ਼ਾ ਜਾਂਦਾ ਹੈ, ਉਹ ਜ਼ਮਾਨਿਆਂ ਵਿੱਚ ਟੁਰਦਾ ਸੀ ਜਦੋਂ ਸਰਕਾਰਾਂ ਦੀ ਨਹੀਂ ਜਾਣ ਦੇਣਾ। ਅਸੀਂ ਅੰਬਾਲੇ ਜੇਲ੍ਹ ਵਿੱਚ ਸਾਂ
ਹੂੰ
ਤੇ ਸਾਬਣ ਦੀਆਂ ਗਾਚੀਆਂ ਨੇ ਤੇ ਨਹੀਂ, ਸਾਬਣ ਦੀ ਗਾਚੀ ਵਿੱਚੋਂ ਕੱਟ ਕੇ ਤੇ ਵਿੱਚ ਫੀਮ ਕਰ ਦਿੰਦੇ ਹਨ ਅੰਦਰ।
ਜੀ ਜੀ ਹੂੰ ਹੂੰ
ਜਿੰਨੀਆਂ ਸਾਬਣ ਦੀਆਂ ਗਾਚੀਆਂ ਹੋਣੀਆਂ ਨਾ, ਉਹਨੂੰ ਕੱਟ ਕੇ ਉਹ ਉਹ ਇੰਨੀ ਫੀਮ ਜਾਂਦੀ ਹੈ ਅੰਦਰ। ਅੰਦਰ ਕਿਹੜੀ ਚੀਜ਼ ਨਹੀਂ ਅੰਦਰ, ਇੰਨੀ ਗੋਲੀ ਇੱਥੇ ਫਿਰੋਜ਼ਪੁਰ ਦੀ ਜੇਲ੍ਹ ਵਿੱਚ ਇੰਨੀ ਗੋਲੀ ਅੰਦਰ ਜਾਂਦੀ ਹੈ ਨਾ ਜੀ, ਇੰਨਾ ਕੁਝ ਜਾਂਦਾ, ਕੋਈ ਡੱਕਣ ਵਾਲਾ ਨਹੀਂ, ਕਿਸੇ ਦੀ ਤਾਕਤ ਨਹੀਂ ਡੱਕ ਜਾਈਏ।
ਜੀ।
ਹੁਣ ਤੇ ਸਿੱਧਾ ਜਾਂਦਾ, ਉਦੋਂ ਲੁੱਕ ਕੇ ਜਾਂਦਾ ਸੀ, ਹੁਣ ਤੇ ਸਿੱਧਾ ਸਮਾਨ ਜਾਂਦਾ।
ਹੂੰ ਜੀ ਜੀ
ਐਵੇਂ ਫਰੇਬ ਹੈ, ਸਭ ਜੇਲ੍ਹਾਂ 'ਚ ਵਾਧੂ ਹੈ ਹਰ ਚੀਜ਼,
ਅੱਛਾ, ਉੱਥੇ ਵੀ ਸਮਾਨ ਸਾਰਾ ਜਾ ਸਕਦਾ ਡਿਬਰੂਗੜ੍ਹ।
ਸਾਰਾ ਜਾ ਸਕਦਾ, ਸਾਰਾ ਜਾ ਸਕਦਾ।
ਹੁਣ ਤੇ ਬਾਅਦ ਹੀ ਜਾਂਦਾ ਨਾ, ਉਹਨਾਂ ਜ਼ਮਾਨਿਆਂ 'ਚ ਹੋਰ ਹਿਸਾਬ ਨਾਲ ਜਾਂਦਾ ਸੀ, ਹੁਣ ਤੇ ਸਿੱਧਾ ਹੀ ਜਾਂਦਾ ਪਿਆ।
ਨਹੀਂ, ਇਹ ਤਾਂ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਜਾਂ ਡਿਬਰੂਗੜ੍ਹ ਜੇਲ੍ਹ?
ਪੰਜਾਬ ਦੀ ਸਾਰੇ ਥਾਈਂ, ਸਾਰੀ ਜੇਲ੍ਹ ਜੁਲ ਵੀ ਕੋਈ ਜੇਲ੍ਹ ਹੋਵੇ ਇੱਥੇ ਇਸ ਮੁਲਕ ਦੀ ਕੋਈ ਵੀ ਜੇਲ੍ਹ ਹੋਵੇ।
ਡਿਬਰੂਗੜ੍ਹ ਜੇਲ੍ਹ ਦੀ ਗੱਲ ਕਰ ਨਹੀਂ, ਉੱਥੇ ਫਿਰ ਜਿਹੜੇ ਪੰਜਾਬ ਦੇ ਜੇਲਰ ਨੇ, ਫਿਰ ਉਹਨਾਂ ਨੂੰ ਵੀ ਸਾਰਾ ਕੁਝ ਮਿਲਦਾ ਹੈ।
ਮਿਲਦਾ ਮਿਲਦਾ।
ਨਹੀਂ, ਇੱਕ ਪਾਸੇ ਤੁਸੀਂ ਕਹਿੰਦੇ ਹੋ ਇਲਜ਼ਾਮ ਲਾਏ ਜਾ ਰਹੇ ਨੇ ਅੰਮ੍ਰਿਤਪਾਲ ਤੇ।
ਉਹ ਖਾਣ ਵਾਲਾ ਇਲਜ਼ਾਮ ਹੈ, ਮੈਂ ਜੇਲ੍ਹ ਦੀ ਗੱਲ ਕਰਨਾ, ਖਾਣ ਵਾਲਾ ਝੂਠਾ ਇਲਜ਼ਾਮ ਹੈ।
ਜੀ।
ਹੁਣ ਇੱਥੇ ਇਹ ਫਿਰੋਜ਼ਪੁਰ ਇੰਨਾ ਜਾਂਦਾ, ਸਾਰੇ ਥੋੜਾ ਖਾਂਦੇ ਮਰਦੇ ਨੇ, ਨਹੀਂ ਖਾਂਦੇ ਅਗਲੇ ਹੱਥ ਵੀ ਨਹੀਂ ਲਾਉਂਦੇ।
ਹੂੰ
ਜਿਹਨੇ ਖਾਣਾ ਉਹਦੇ ਲਈ ਵਾਧੂ ਹੈ।
ਜੀ।
ਤੇ ਅੰਮ੍ਰਿਤਪਾਲ ਦਾ ਤੇ ਝੂਠ ਹੋਣਾ ਬਣਾਉਣਾ ਹੀ ਬਣਾਉਣਾ ਹੈ। ਦੂਜਾ ਜੇ ਕੋਈ ਆਖੇ ਨਾ ਜੇਲ੍ਹ ਵਿੱਚ ਮੈਂ ਇਹ ਗੱਲ ਕੀਤੀ ਹੈ, ਜੇ ਕੋਈ ਝੂਠ ਮਾਰਦਾ ਆਂਦਾ ਵੀ ਜੇਲ੍ਹ ਵਿੱਚ ਕੁਝ ਨਹੀਂ ਜਾਂਦਾ, ਜੇਲ੍ਹ 'ਚ ਬੜਾ ਕੁਝ ਜਾਂਦਾ।
ਜੀ।
ਜੇਲ੍ਹ ਵਿੱਚ ਨਾ ਜਾ ਕੇ ਲੋਕਾਂ ਨੇ, ਮੈਂ ਵੇਖਿਆ ਕਈਆਂ ਲੋਕਾਂ ਨੇ ਆਹ ਗੋਲੀਆਂ ਤੋਂ ਇੰਨੀ ਤਰੱਕੀ ਕੀਤੀ ਨਾ, ਜ਼ਮੀਨਾਂ ਖਰੀਦ ਲਈਆਂ ਗੋਲੀਆਂ ਅੰਦਰ 'ਚ ਵੇਚ ਵੇਚ ਕੇ।
ਹੂੰ
ਕੀ ਤੁਸੀਂ ਉੱਥੇ ਕਰੋਗੇ? ਜੇਲ੍ਹਾਂ 'ਚ ਬੜਾ ਕੁਝ ਚੱਲਦਾ।
ਭਾਈ ਸਾਹਿਬ ਜੀ, ਮੈਂ ਕਹਿੰਦਾ ਵੀ ਥੋੜੇ ਸ਼ਬਦਾਂ 'ਚ ਗੱਲ ਰੱਖੋ।
ਹਾਂਜੀ।
ਐਮਪੀ ਅੰਮ੍ਰਿਤਪਾਲ ਦੀ ਇੱਕ ਵਾਈਫ ਹੈ ਜਿਹਦਾ ਨਵੀਂ ਨਵੀਂ ਸ਼ਾਦੀ ਹੋਈ ਸੀਗੀ।
ਹਾਂਜੀ।
ਕਹਿੰਦੇ ਵੀ ਡਿਬਰੂਗੜ੍ਹ ਜੇਲ੍ਹ ਦੇ ਬਿਲਕੁਲ ਨਜ਼ਦੀਕ ਹੀ ਕਹਿੰਦੇ ਹੋਟਲ 'ਚ ਰਹਿ ਰਹੀ ਹੈ। ਕੀ ਕਾਰਨ ਹੈ ਉੱਥੇ ਰਹਿਣ ਦਾ?
ਵੇਖੋ ਜੀ, ਉਹ ਤੇ ਮੈਂ ਹੁਣ ਬਜ਼ੁਰਗ ਬੰਦਾ, ਮੈਂ ਉਹਦੇ 'ਚ ਨਾ ਤੇ ਮਾੜੀ ਕੋਈ ਗੱਲ ਕਰ ਕਰ ਸਕਣਾ ਉਹਦੀ।
ਜੀ।
ਤੇ ਮੈਂ ਤੇ ਅਹ, ਇੱਕ ਗੱਲ ਹੋਰ ਮੈਂ ਵੀਡੀਓ ਵੀ ਪਾਈ, ਆਖਿਆ ਕਿ ਨਹੀਂ ਬਈ ਮੈਂ ਤੇ ਖੁਸ਼ ਨਹੀਂ ਸਾਂ ਬਈ ਤੂੰ ਉਧਰ ਤੇ ਤੂੰ ਕੰਮ ਚੁੱਕਿਆ ਤੇ ਤੈਨੂੰ ਸ਼ਾਦੀ ਕਰਾਉਣ ਦਾ ਕਿੱਧਰ ਚਾਅ ਚੜਿਆ ਹੈ।
ਹੂੰ
ਇਹਦਾ ਮੈਨੂੰ ਅਜੇ ਤੱਕ ਵੀ ਭਰਮ ਹੈ ਤੇ ਵੀ ਇਹ ਉਹਨੇ ਕਿਉਂ ਇਹ ਕੰਮ ਕੀਤਾ।
ਜੀ।
ਉਧਰ ਤੇ ਆਂਦਾ ਮੈਂ ਖਾਲਸਾ ਲੈਣਾ, ਇੰਜ ਕਰਨਾ, ਮੈਂ ਉਹ ਕਰਨਾ, ਤੇ ਸ਼ਾਦੀ ਕਰਾਉਣ ਦਾ ਨੂੰ ਚਾਅ ਕਿੱਧਰ ਚੜਿਆ ਸੀ?
ਜੀ।
ਇਹ ਬਦਨਾਮੀ ਹੈ ਆਪਣੀ। ਉਹ ਉੱਥੇ ਬੈਠੀ ਏ, ਉਹਦਾ ਬਹਿਣਾ ਹੱਕ ਨਹੀਂ।
ਨਹੀਂ ਭਾਈ ਸਾਹਿਬ, ਜਿਹੜੀ ਤੁਸੀਂ ਗੱਲ ਹੁਣ ਬੋਲ ਰਹੇ ਹੋ, ਤੁਹਾਡੇ ਵੀ ਲੋਕ ਵਿਰੋਧ ਕਰਨਗੇ ਫਿਰ।
ਵਿਰੋਧ ਯਾਰ ਕਰੋ, ਸੱਚ ਤੇ ਬੋਲਣਾ ਪੈਣਾ।
ਹੂੰ
ਇਹਦੇ ਵਿੱਚ ਵਿਰੋਧ ਵਾਲੀ ਕਿਹੜੀ ਗੱਲ ਹੈ? ਬੇਇੱਜ਼ਤੀ ਹੈ ਸਾਡੀ।
ਤੁਹਾਨੂੰ ਵੀ ਕਮੈਂਟ ਗਲਤ ਕਰਨਗੇ ਵੀ ਅੰਮ੍ਰਿਤਪਾਲ ਦਾ ਵਿਰੋਧ ਕਰ ਰਹੇ।
ਉਹ ਕਰੀ ਜਾਣ। ਨਹੀਂ, ਮੈਂ ਇਸ ਚੀਜ਼ ਦਾ ਵਿਰੋਧ ਕਰਾਂਗਾ। ਜਿਹੜੀ ਗੱਲ ਨਹੀਂ ਫੱਬਦੀ, ਆਪਣੀ ਨੂੰਹ ਧੀ ਏ, ਉਹ ਘਰ ਬਵੇ, ਪਿੰਡ ਆਪਣੇ ਬਵੇ, ਉੱਥੇ ਕੀ ਕੰਮ ਹੈ?
ਹੂੰ ਜੀ।
ਇਹ ਮੈਂ ਜ਼ਰੂਰ ਆਖਾਂਗਾ, ਸੰਗਤ ਨੂੰ ਵੀ ਆਖਾਂਗਾ ਵੀ ਸਾਡੀ ਇੱਜ਼ਤ ਕੋਈ ਹੈ ਤੇ ਨਹੀਂ, ਇੱਜ਼ਤ ਅੱਗੇ ਨਹੀਂ ਉਹ ਛੱਡਦੇ ਪਏ।
ਹੂੰ ਜੀ ਜੀ।
ਤੇ ਇਹ ਵੀ ਇੱਕ ਸਾਡਾ ਜਲੂਸ ਨਿਕਲਿਆ ਟਕੇ ਟਕੇ ਦਾ ਬੰਦਾ ਜਿਹੜਾ ਇਹ ਗੱਲ।
ਭਾਈ ਸਾਹਿਬ, ਜਿਹੜੀ ਕੱਲ੍ਹ ਦੀ ਘਟਨਾ ਹੈ ਜੈਪੁਰ ਦੀ, ਗੁਰਪ੍ਰੀਤ ਜਿਹੜੀ ਲੜਕੀ ਸੀਗੀ ਅੰਮ੍ਰਿਤਸਰ ਦੀ, ਪੇਪਰ ਦੇਣ ਗਈ ਸੀ ਜੱਜ ਦਾ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਕਕਾਰਾਂ ਦੇ ਨਾਲ। ਇਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਜਿੰਨਾ ਵੀ ਆਪਾਂ ਬੋਲਨੇ ਆ ਨਾ, ਜਦੋਂ ਵੀ ਆਪਾਂ ਬਣਾਉਂਦੇ ਆ, ਤੇ ਮੇਰਾ ਸੁਭਾਅ ਹੈ, ਸੰਗਤ ਸੁਣਦੀ ਏ ਜਾਂ ਨਹੀਂ ਸੁਣਦੀ, ਸੰਗਤ ਚੰਗੀ ਤਰ੍ਹਾਂ ਗੌਲਦੀ ਏ ਜਾਂ ਨਹੀਂ, ਇਹ ਕਰਮ ਨੇ ਆਪਣੇ।
ਜੀ। ਹਾਂਜੀ। ਜੀ।
ਉਹ ਆਂਦੇ ਨੇ ਨਾ, ਸੁੱਤੀ ਬਾਂਗ ਦਿੱਤੀ ਬਾਂਗ ਨਹੀਂ ਉਹ ਜਾਗਦੇ ਭਾਗ ਜਿਨ੍ਹਾਂ ਦੇ ਮੰਦੇ।
ਜੀ।
ਮਹਾਂਪੁਰਖ ਇਹ ਧਾਰਨਾ ਪੜ੍ਹਦੇ ਹੁੰਦੇ ਹਨ, ਸਵੇਰੇ ਸੰਗਤ ਨੂੰ ਉਠਾਣਾ ਨਾ, ਇਹ ਚੀਜ਼ ਪੜ੍ਹਨੀ।
ਹੂੰ ਹੂੰ ਜੀ ਜੀ
ਇਹ ਚੀਜ਼ ਜਿਹੜੀ ਹੈ ਨਾ, ਇਹ ਅੱਜ ਨਹੀਂ ਹੋ ਰਹੀ, ਇਹ ਬੜੇ ਲੰਮੇ ਅਰਸੇ ਤੋਂ ਜਿਉਂ ਅਸੀਂ ਗੁਲਾਮ ਇਹਨਾਂ ਦੇ ਹੋਏ ਹਾਂ, ਉਦੋਂ ਤੋਂ ਚੱਲਦੀਆਂ ਨੇ ਭਾਈ ਸਾਹਿਬ ਜੀ।
ਹੂੰ
ਉਹ ਘਟਨਾਵਾਂ ਦੱਸਣ ਲੱਗੀਏ ਤੇ ਸਾਰਾ ਦਿਨ ਭਾਵੇਂ ਲੰਘ ਜਾਏ।
ਜੀ ਜੀ
ਬਈ ਇਹ ਅੱਜ ਤੋਂ ਨਹੀਂ ਚੱਲਦੀਆਂ, ਇਹ ਸਾਨੂੰ ਦੱਸਦੇ ਨੇ ਤੁਸੀਂ ਨੌਕਰੀ ਦਾ ਕੀ ਕਰਨਾ, ਤੁਸੀਂ ਸਾਡੇ ਗੁਲਾਮ ਹੋ, ਤੁਹਾਨੂੰ ਜੱਜ ਕਿਉਂ ਬਣਾਈਏ?
ਹੂੰ ਜੀ। ਅਸਲ ਗੱਲ ਇਹ ਵੀ ਜੱਜ ਨਹੀਂ ਬਣਾਉਣੇ।
ਵੀ ਤੁਹਾਨੂੰ ਆ ਆ ਬਾਣਾ ਪਾ ਕੇ ਤੇ ਤੁਹਾਨੂੰ ਇਸ ਬਾਣੇ ਦਾ ਜੱਜ ਬਣਾ ਪਾ ਕੇ ਕਿਰਪਾਨ ਵਾਲਾ ਬਣਾ ਕੇ ਪਾ ਦਈਏ, ਰਾਜ ਹੋਵੇ ਸਾਡਾ, ਰਾਜ ਦੇ ਮਾਲਕ ਅਸੀਂ ਹੋਈਏ, ਤੇ ਤੁਹਾਡਾ ਬਾਣਾ ਬਾਣਾ ਪਾ ਕੇ, ਕਿਰਪਾਨ ਪਾ ਕੇ, ਕੜਾ ਪਾ ਕੇ ਤੁਸੀਂ ਬੈਠੇ ਹੋ ਕੁਰਸੀ ਤੇ, ਇਹ ਕਿਵੇਂ ਜਰ ਸਕਦੇ ਨੇ?
ਹਾਂ ਵੀ ਜੇ ਜੱਜ ਅੰਮ੍ਰਿਤਧਾਰੀ ਲੜਕੀ ਜੇ ਕੁਰਸੀ ਤੇ ਬੈਠੀ ਹੈ ਸਭ ਕੁਝ ਪਾ ਕੇ, ਉਹ ਉਹਨਾਂ ਨੂੰ ਮਤਲਬ ਕਿ ਉਹਨਾਂ ਨੂੰ ਇਹ ਮਤਲਬ ਕਿਵੇਂ ਗੱਲ ਕਹਿੰਦੇ ਹੁੰਦੇ, ਮੈਨੂੰ ਦਿਮਾਗ 'ਚੋਂ ਨਿਕਲ ਗਿਆ, ਉਹਨਾਂ ਨੂੰ ਇਹ ਗੱਲ ਟਿਕਣੀ ਨਹੀਂ ਹੈ।
ਹਾਂ ਹਾਂ ਨਹੀਂ ਜੀ, ਉਹਨਾਂ ਦੀ ਤੇ ਢਿੱਡ ਪੀੜ ਇੰਨੀ ਹੋਣੀ ਜਿਹਦਾ ਹਿਸਾਬ ਨਹੀਂ। ਆਹ ਕੜਾ ਜਿਹੜਾ ਨਾ, ਇਹ ਪਾਇਆ ਸ਼ੇਰ ਦੇ ਹੱਥ ਕੜਾ ਹੁੰਦਾ, ਇਹ ਪਾਇਆ ਉਹਨਾਂ ਨੂੰ ਦੁਖਦਾ ਹੈ ਵੀ ਇਹ ਕੜਾ ਵੇਖਣਾ ਨਹੀਂ ਚਾਹੁੰਦੇ। ਫਿਰ ਆ ਸ੍ਰੀ ਸਾਹਿਬ ਜਿਹੜੀ ਹੈ, ਇਹਨਾਂ ਦੀ ਨਜ਼ਰ ਵਿੱਚ ਨਹੀਂ ਅੱਜ ਆਉਣੀ ਚਾਹੀਦੀ। ਇਹ ਸ੍ਰੀ ਸਾਹਿਬ ਨੇ ਇਹਨਾਂ ਦੀ ਰੱਸਿਆ ਕੀਤੀ ਹੈ, ਇਹਨਾਂ ਨੂੰ ਬਚਾਇਆ।
ਹੂੰ ਜੀ
ਪਰ ਇੱਕ ਨਿਸ਼ਾਨ ਸਿੰਘ ਦੀ ਗੱਲ ਮੇਰੀ ਯਾਦ ਰੱਖਿਆ ਜੀ,
ਜੀ।
ਜਦੋਂ ਵੀ ਭਾਣਾ ਵਰਤਣਾ ਅਕਾਲ ਪੁਰਖ ਦਾ ਹੋਣਾ ਹੈ। ਹੁਣ
ਜੀ।
ਮੈਂ ਵੀ ਸੁਣਨਾ ਖਬਰਾਂ ਲੋਕਾਂ ਦੀਆਂ, ਮਹਾਂਪੁਰਖਾਂ ਦੀਆਂ, ਵੱਡਿਆਂ ਵੱਡਿਆਂ ਦੀਆਂ ਵਖਾਣ ਸੁਣਨਾ, ਇਹਨਾਂ ਹਿੰਦੂਆਂ ਲੋਕਾਂ ਦੀ ਸਹਾਇਤਾ ਕਰਨ ਵਾਲਾ ਬੰਦਾ ਨਹੀਂ ਲੱਭਣਾ ਹੁਣ।
ਜੀ ਜੀ। ਜੀ।
ਮੇਰੀ ਇਹ ਗੱਲ ਅੱਜ ਦੀ ਯਾਦ ਰੱਖਿਆ, ਜਿੰਨਾ ਇਹਨਾਂ ਪਾਪਾਂ ਚ ਆਇਆ ਹੈ, ਇਹੋ ਜਿਹਾ ਸਮਾਂ ਆਉਣ ਵਾਲਾ ਹੈ, ਵਾਹ ਜਾਣਾ, ਉਹਨੂੰ ਰੋਕ ਨਹੀਂ ਸਕਦੇ।
ਜੀ। ਜੀ।
ਸਭ ਉਹ ਸਮੇਂ ਦੇ ਨਾਲ ਆਪਣੀ ਗਲਾਰੀ ਜਿਹੜੀ ਚੱਲਦੀ ਹੈ, ਇਹਨਾਂ ਦੀ ਮੱਤ ਮਾਰੀ ਪਈ ਹੈ। ਪਹਿਲਾਂ ਹੀ ਇਹਨਾਂ ਕੌਮ ਇਸ ਨੂੰ ਛੇੜ ਕੇ ਬੜਾ ਵੱਡਾ ਨੁਕਸਾਨ ਕੀਤਾ ਹੈ, ਨਹੀਂ ਤੇ ਕੌਮ ਹੈ ਨਾ ਬਾਰਡਰਾਂ ਦੇ ਖਲੀ ਥਰ ਥਰ ਧਰਤੀ ਕੰਬਦੀ ਸੀ ਇਹ ਕੌਮ, ਜਿੱਧਰ ਮੂੰਹ ਕਰਦੇ ਹਨ ਪਹਾੜ ਪੈ ਡੋਲਦੇ ਹਨ।
ਜੀ।
ਇਸ ਕਰਕੇ ਸਾਡਾ ਉਹ ਆ ਜਿਹੜਾ ਬਾਣਾ, ਉਹ ਕੁਰਸੀ ਤੇ ਬਹਿ ਅਫਸਰ ਬਣ ਕੇ, ਜੱਜ ਬਣ ਕੇ ਬਹਿ ਯਾਰ, ਫਿਰ ਉਹਨਾਂ ਦੇ ਪੱਲੇ ਵੀ ਕੁਝ।
ਫਿਰ ਉਹਨਾਂ ਨੂੰ ਐਂ ਲੱਗਦਾ ਵੀ ਖਾਲਸਾ ਰਾਜ ਸ਼ੁਰੂ ਹੋ ਗਿਆ।
ਹਾਂ, ਇਹ ਇਸ ਕਰਕੇ ਉਹ ਬੀਬੀ ਵਿਚਾਰੀ, ਹੋਰ ਬੜੇ ਕੁਝ ਹੁੰਦਾ ਪਿਆ ਤੁਹਾਡੇ ਸਾਹਮਣੇ, ਇਹ ਇਕੱਲੀ ਬੀਬੀ ਦਾ ਨਹੀਂ, ਅਗਲੇ ਨਹੀਂ ਵੜਨ ਦਿੱਤਾ।
ਹੂੰ
ਇੱਥੇ ਸਕੂਲਾਂ 'ਚ ਰੌਲੇ ਪਏ ਖਲੇ ਨੇ, ਇੱਥੇ ਕੜਿਆ ਬੱਚਿਆਂ ਨੂੰ ਆਂਦੇ ਤੁਸੀਂ ਆ ਕੜਾ ਨਾ ਪਾਓ, ਕਿਰਪਾਨ ਨਾ ਪਾਓ, ਇੱਥੇ ਪੰਜਾਬ ਦੇ ਵਿੱਚ।
ਜੀ
ਤੇ ਅਸੀਂ ਸੁੱਤੇ ਪਏ ਆ।
ਉਹ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਪੰਥਕ ਅਕਾਲੀ ਲਹਿਰ ਦੇ ਆਗੂ ਬਾਪੂ ਗੁਲਜ਼ਾਰ ਸਿੰਘ। ਸੋ ਵਿਚਾਰ ਚਰਚਾ ਕੀਤੀ ਹੈ ਭਾਈ ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ। ਸੋਸ਼ਲ ਮੀਡੀਆ ਤੇ ਇੱਕੋ ਹੀ ਗੱਲ ਵਾਇਰਲ ਹੋ ਰਹੀ ਹੈ ਕਿ ਐਮਪੀ ਅੰਮ੍ਰਿਤਪਾਲ ਜਿਹੜਾ ਜੇਲ੍ਹ ਦੇ ਵਿੱਚ ਨਸ਼ੇ ਬਹੁਤ ਕਰ ਰਿਹਾ ਹੈ, ਸਾਥੀਆਂ ਨੇ ਬਿਆਨ ਦਿੱਤੇ, ਚਾਰਜ ਸ਼ੀਟ ਜਿਹੜੀ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਪੂਰਾ ਇਸ ਦਾ ਘਮਸਾਨ ਮਚਿਆ ਹੈ। ਸੋ ਇਸ ਵੀਡੀਓ ਤੁਸੀਂ ਆਪਣੇ ਕਮੈਂਟ ਲਿਖੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਬਾਪੂ ਗੁਲਜ਼ਾਰ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਰਸ਼ਕਾਂ ਨੂੰ ਦਿੱਤੀ ਹੈ ਵੀ ਭਾਈ ਅੰਮ੍ਰਿਤਪਾਲ ਦੇ ਜਿਹੜੇ ਇਲਜ਼ਾਮ ਲੱਗ ਰਹੇ ਨੇ ਨਸ਼ੇ ਦੇ, ਵੀ ਨਸ਼ੇ ਕਰਦਾ ਜਾਂ ਨਹੀਂ ਕਰਦਾ, ਜਾਂ ਇਹ ਸਰਕਾਰ ਦੀ ਸਾਰੀ ਵਿਉਂਤਬੰਦੀ ਬਣਾਈ ਗਈ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।